ਨਹੀਂ, ਦੇਖੋ, ਲੋਕਾਂ ਦੀ ਮੰਗ ਹੈ ਜੀ ਇਕੱਠੇ ਹੋਣਾ, ਕਿਉਂਕਿ ਇਕੱਠੇ ਬਿਨਾਂ ਸਰਕਾਰ ਦਾ ਜ਼ੋਰ ਹੈਗਾ ਵੀ ਇਕੱਠੇ ਹੋਣ ਨਹੀਂ ਦੇਣਾ। ਸਾਡੀ ਮੰਗ ਹੈ ਕਿ SKM ਦੀ ਗੱਲ ਕਰਕੇ ਅਸੀਂ ਪਹਿਲਾਂ ਤੋਂ ਹੀ ਲੱਗੇ ਹੋਏ ਹਾਂ ਵੀ ਅਸੀਂ ਇਕੱਠੇ ਹੋ ਕੇ ਸੰਘਰਸ਼ ਇਕੱਠੇ ਹੋ ਕੇ ਹੀ ਲੜੇ ਜਾ ਰਹੇ ਆ। ਸਰਕਾਰ ਆਪਦੀ ਹਰ ਵਾਹ ਲਾ ਰਹੀ ਹੈ, ਹੁਣ ਵੀ ਵਾਹ ਲਾ ਰਹੀ ਹੈ। ਚੌਦਾਂ ਤਰੀਕ ਦੀ ਜੋ ਸਾਨੂੰ ਮੀਟਿੰਗ ਦਿੱਤੀ ਹੈਗਾ ਦੋਵਾਂ ਫੋਰਮਾਂ ਨੂੰ, ਉਹ ਵੀ ਦੋਵਾਂ ਫੋਰਮਾਂ ਨੂੰ ਦਿੱਤੀ ਹੈ, SKM ਦਾ ਨਾਂ ਵਿੱਚ ਨਹੀਂ ਹੈ। ਜੋ ਡਰਾਫਟ ਭੇਜੀ ਆ ਭਾਰਤ ਸਰਕਾਰ ਨੇ ਸਟੇਟ ਸਰਕਾਰਾਂ ਨੂੰ, ਉਹੀ ਕਾਨੂੰਨ ਜੋ ਅਸੀਂ ਰੱਦ ਕਰਕੇ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਉਹਦੀ ਅਸੀਂ ਵਿਰੋਧ ਕਰ ਰਹੇ ਹਾਂ। ਔਰ Punjab ਸਰਕਾਰ ਨੂੰ ਅਸੀਂ ਇਹ ਮੀਟਿੰਗ ਕਰਕੇ ਕਿਹਾ ਹੋਇਆ, ਗਵਰਨਰ ਨੂੰ ਵੀ ਕਿਹਾ ਹੋਇਆ, ਉਹਨੇ ਜ਼ੁਬਾਨੀ ਤੌਰ ਤੇ Punjab ਸਰਕਾਰ ਨੇ ਕਿਹਾ ਮੈਂ ਲਾਗੂ ਨਹੀਂ ਕਰੂੰਗੀ। ਮੰਗਾਂ ਸਾਡੀਆਂ ਡਿਮਾਂਡਾਂ ਹੈਗੀਆਂ ਹਮੇਸ਼ਾ ਲੈ ਕੇ ਦੱਸ ਦਿੱਤਾ ਸਰਕਾਰ ਨੂੰ। ਫਿਰ ਅੱਜ ਨੌ ਨੂੰ ਅਸੀਂ ਮੋਗੇ ਵੀ ਦੱਸ ਦਿੱਤਾ ਸੀ ਔਰ ਅੱਜ ਵੀ ਪਤਾ ਲੱਗ ਗਿਆ ਸਰਕਾਰ ਨੂੰ, ਅੱਜ ਵੀ ਦੱਸ ਦਿੱਤਾ ਗਿਆ ਸਰਕਾਰ ਨੂੰ ਕਿ ਲੋਕ ਉਵੇਂ ਜਿਵੇਂ ਇਕੱਠੇ ਨੇ, ਜੋ ਸਰਕਾਰਾਂ ਕਹਿੰਦੀਆਂ ਵੀ ਕਿਸਾਨ ਪਾਟ ਕੇ ਵੱਖਰੋ ਹੋ ਗਏ, ਪਰ ਨਹੀਂ, ਸਾਡਾ ਦਰਦ ਜਿਹੜਾ ਹੈਗਾ ਉਹ ਸਾਂਝਾ ਦਰਦ ਹੈ, ਅਸੀਂ ਇਕੱਠੇ ਹੋ ਕੇ ਹਮੇਸ਼ਾ ਚੱਲਾਂਗੇ।
ਹੁਣ ਜਿਵੇਂ ਤੁਹਾਡੀ ਏਕਤਾ ਹੋ ਗਈ ਹੈ, ਤੁਹਾਡੇ ਜਿਹੜੇ ਆਗੂ ਆ, ਤੁਸੀਂ ਖੁਦ ਵੀ ਉੱਥੇ ਪਹੁੰਚ ਕੇ ਗੱਲਬਾਤ ਕੀਤੀ ਹੈ, ਉਹਨਾਂ ਨੇ ਵੀ ਤੁਹਾਡੇ ਨਾਲ ਸਹਿਮਤੀ ਜਤਾਤੀ ਹੈ, ਉਸ ਤੋਂ ਬਾਅਦ ਕੋਈ ਨਾ ਕੋਈ ਸਰਕਾਰਾਂ ਤੇ ਅਸਰ ਪਿਆ?
ਇਹ ਲੋਕਾਂ ਦੀ ਮੰਗ ਸੀ ਨਾ, ਪਰ SKM ਤਾਂ ਪਤਾ ਸੀ ਲੋਕ ਲੋਕਾਂ ਨੂੰ। ਹੁਣ ਸਾਰੇ ਪ੍ਰੋਗਰਾਮ ਜਦ ਅਸੀਂ SKM ਨੇ ਉਹਦੇ ਉਹਨਾਂ ਦੇ ਮੁਤਾਬਕ ਹੀ ਅਸੀਂ ਫੋਰਮਾਂ ਦੇ ਉਹਨਾਂ ਦੀ ਹਰ ਮਦਦ ਤੇ ਖੜੇ ਹੋਏ ਆ, ਤਾਂ ਇਹ ਲੋਕਾਂ ਨੂੰ ਇਹ ਯਕੀਨ ਹੋ ਗਿਆ ਇਸ ਗੱਲ ਦਾ ਕਿ SKM ਪਿੱਛੇ ਨਹੀਂ ਹਟੂਗਾ। ਦੇਖੋ, ਸਾਨੂੰ ਲੈਟਰ ਕੱਢਦੀ ਨਹੀਂ ਕੱਢਦੀ ਉਹ ਵੱਖਰੀ ਚੀਜ਼ ਹੈ, ਸਾਨੂੰ ਸੱਦਦੀ ਨਹੀਂ ਸੱਦਦੀ ਵੱਖਰੀ ਚੀਜ਼ ਹੈ। ਸਾਨੂੰ ਉਹਨਾਂ ਨਾਲ ਕੋਈ ਗਿਲਾ ਨਹੀਂ ਵੀ ਅਸੀਂ ਸਾਨੂੰ ਸੱਦੇ, ਅਸੀਂ ਕਹਿੰਦੇ ਸਾਡੀਆਂ ਡਿਮਾਂਡਾਂ ਪੂਰੀਆਂ ਹੋਣੀਆਂ ਚਾਹੀਦੀਆਂ, ਚਾਹੇ ਉਹਨਾਂ ਫੋਰਮਾਂ 'ਚ ਬਹਿ ਕੇ ਸਰਕਾਰ ਕਰਦੀ ਹੈ, ਚਾਹੇ SKM ਨੂੰ ਸੱਦਦੀ ਨਹੀਂ ਸੱਦਦੀ, ਸਾਡੀਆਂ ਮੰਗਾਂ ਡਿਮਾਂਡਾਂ, ਅਸੀਂ ਤਾਂ ਪਹਿਲਾਂ ਵੀ ਖੁਸ਼ ਹਾਂ। ਦੇਖੋ, ਬੈਠ ਕੇ ਮੀਟਿੰਗਾਂ ਨਾਲ ਪ੍ਰੋਗਰਾਮ ਬਣਦੇ ਰਹਿੰਦੇ ਨੇ। ਇਹ ਜਿਹੜਾ ਮੀਟਿੰਗਾਂ ਹੁੰਦੀਆਂ SKM ਦੀਆਂ, ਇਕੱਲੇ ਦੀ ਗੱਲ ਨਹੀਂ ਹੁੰਦੀ, ਸਾਰਾ SKM ਜਾਂ ਫੋਰਮਾਂ ਸਾਡੇ ਨਾਲ ਕਿਰਪਾ ਕਰੇ ਮਹਾਰਾਜ, ਇਕੱਠੇ ਬੈਠ ਕੇ ਅਸੀਂ ਵੱਡੇ ਪਲਾਨ ਬਣਾਈਏ।
ਅੱਜ ਕਿਸਾਨਾਂ ਵੱਲੋਂ, SKM ਵੱਲੋਂ, ਦੋਨਾਂ ਧਿਰਾਂ ਵੱਲੋਂ ਜਿਹੜਾ ਇੱਕ Tractor March ਕੱਢਿਆ ਜਾ ਰਿਹਾ ਹੈ ਪੂਰੇ Punjab ਦੇ ਵਿੱਚ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਤੇ ਗੱਲਬਾਤ ਵੀ ਕਰਾਂਗੇ। ਬਿੰਦਰ ਗੋਲੇਵਾਲਾ ਪਹਿਲਾਂ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਿੰਦਰ ਜੀ, ਅੱਜ ਕੀ ਲੋੜ ਪੈ ਗਈ? ਅੱਜ ਕਹਿ ਸਕਦੇ ਹਾਂ ਆਪਾਂ ਦੋਵੇਂ ਧਿਰਾਂ ਇਕੱਠੀਆਂ ਹੋ ਕੇ ਅੱਜ ਸੜਕਾਂ ਤੇ ਉਤਰੀਆਂ ਟਰੈਕਟਰ ਲੈ ਕੇ।
ਨਹੀਂ, ਦੇਖੋ, ਲੋਕਾਂ ਦੀ ਮੰਗ ਹੈ ਜੀ ਇਕੱਠੇ ਹੋਣਾ, ਕਿਉਂਕਿ ਇਕੱਠੇ ਬਿਨਾਂ ਸਰਕਾਰ ਦਾ ਜ਼ੋਰ ਹੈਗਾ ਵੀ ਇਕੱਠੇ ਹੋਣ ਨਹੀਂ ਦੇਣਾ। ਸਾਡੀ ਮੰਗ ਹੈ ਕਿ SKM ਦੀ ਗੱਲ ਕਰਕੇ ਅਸੀਂ ਪਹਿਲਾਂ ਤੋਂ ਹੀ ਲੱਗੇ ਹੋਏ ਹਾਂ ਵੀ ਅਸੀਂ ਇਕੱਠੇ ਹੋ ਕੇ ਸੰਘਰਸ਼ ਇਕੱਠੇ ਹੋ ਕੇ ਹੀ ਲੜੇ ਜਾ ਰਹੇ ਆ। ਸਰਕਾਰ ਆਪਦੀ ਹਰ ਵਾਹ ਲਾ ਰਹੀ ਹੈ, ਹੁਣ ਵੀ ਵਾਹ ਲਾ ਰਹੀ ਹੈ। ਚੌਦਾਂ ਤਰੀਕ ਦੀ ਜੋ ਸਾਨੂੰ ਮੀਟਿੰਗ ਦਿੱਤੀ ਹੈਗਾ ਦੋਵਾਂ ਫੋਰਮਾਂ ਨੂੰ, ਉਹ ਵੀ ਦੋਵਾਂ ਫੋਰਮਾਂ ਨੂੰ ਦਿੱਤੀ ਹੈ, SKM ਦਾ ਨਾਂ ਵਿੱਚ ਨਹੀਂ ਹੈ, ਉਹ ਵੀ ਇੱਕ ਪਾਣ ਦੀ ਸਾਜ਼ਿਸ਼ ਹੈ, ਪਰ ਉਸ ਮੰਗਾਂ ਸਾਡੀਆਂ ਸਾਂਝੀਆਂ ਨੇ। ਜੇ ਉਹ ਉਹਨਾਂ ਦੇ ਕਹੇ ਉਸ ਮੀਟਿੰਗ ਦੇ ਪੂਰੀਆਂ ਹੁੰਦੀਆਂ, ਅਸੀਂ ਤਾਂ ਪਹਿਲਾਂ ਵੀ ਖੁਸ਼ ਹਾਂ, ਹੁਣ ਵੀ ਖੁਸ਼ ਹਾਂ। ਪਰ ਨਾਲ ਇੱਕ ਵੱਡੀ ਮੰਗ ਜੋ ਡਰਾਫਟ ਦੀ ਹੈ, ਜੋ ਡਰਾਫਟ ਭੇਜੀ ਆ ਭਾਰਤ ਸਰਕਾਰ ਨੇ ਸਟੇਟ ਸਰਕਾਰਾਂ ਨੂੰ, ਉਹੀ ਕਾਨੂੰਨ ਜੋ ਅਸੀਂ ਰੱਦ ਕਰਕੇ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਉਹਦੀ ਅਸੀਂ ਵਿਰੋਧ ਕਰ ਰਹੇ ਹਾਂ। ਔਰ Punjab ਸਰਕਾਰ ਨੂੰ ਅਸੀਂ ਇਹ ਮੀਟਿੰਗ ਕਰਕੇ ਕਿਹਾ ਹੋਇਆ, ਗਵਰਨਰ ਨੂੰ ਵੀ ਕਿਹਾ ਹੋਇਆ, ਉਹਨੇ ਜ਼ੁਬਾਨੀ ਤੌਰ ਤੇ Punjab ਸਰਕਾਰ ਨੇ ਕਿਹਾ ਮੈਂ ਲਾਗੂ ਨਹੀਂ ਕਰੂੰਗੀ, ਪਰ ਉਹ ਆਪਦਾ ਇੱਕ ਸੈਸ਼ਨ ਸੱਦ ਕੇ ਉਹ ਚ ਪਾਸ ਕਰੇ। ਸੋ ਅਸੀਂ ਜਿਹੜੀਆਂ ਮੰਗਾਂ, ਸਾਡੀਆਂ ਡਿਮਾਂਡਾਂ ਹੈਗੀਆਂ, ਹਮੇਸ਼ਾ ਲੈ ਕੇ ਦੱਸ ਦਿੱਤਾ ਸਰਕਾਰ ਨੂੰ। ਫਿਰ ਅੱਜ ਨੌ ਨੂੰ ਅਸੀਂ ਮੋਗੇ ਵੀ ਦੱਸ ਦਿੱਤਾ ਸੀ ਔਰ ਅੱਜ ਵੀ ਪਤਾ ਲੱਗ ਗਿਆ ਸਰਕਾਰ ਨੂੰ, ਅੱਜ ਵੀ ਦੱਸ ਦਿੱਤਾ ਗਿਆ ਸਰਕਾਰ ਨੂੰ ਕਿ ਲੋਕ ਉਵੇਂ ਜਿਵੇਂ ਇਕੱਠੇ ਨੇ। ਜੋ ਸਰਕਾਰਾਂ ਕਹਿੰਦੀਆਂ ਵੀ ਕਿਸਾਨ ਪਾਟ ਗਏ, ਵੱਖਰੋ ਹੋ ਗਏ, ਪਰ ਨਹੀਂ, ਸਾਡਾ ਦਰਦ ਜਿਹੜਾ ਹੈਗਾ ਉਹ ਸਾਂਝਾ ਦਰਦ ਹੈ, ਅਸੀਂ ਇਕੱਠੇ ਹੋ ਕੇ ਹਮੇਸ਼ਾ ਚੱਲਾਂਗੇ।
ਬਿੰਦਰ ਜੀ, ਕਿਹਾ ਜਾ ਰਿਹਾ ਸੀ ਕਿ ਤੁਹਾਡੇ 'ਚ ਏਕਤਾ ਹੈ ਨਹੀਂ, ਏਕਤਾ ਨਾ ਹੋਣ ਕਰਕੇ ਸਰਕਾਰਾਂ ਤੁਹਾਡੀ ਗੱਲ ਨਹੀਂ ਸੁਣ ਰਹੀਆਂ। ਹੁਣ ਜਿਵੇਂ ਤੁਹਾਡੀ ਏਕਤਾ ਹੋ ਗਈ ਹੈ, ਤੁਹਾਡੇ ਜਿਹੜੇ ਆਗੂ ਆ, ਤੁਸੀਂ ਖੁਦ ਵੀ ਉੱਥੇ ਪਹੁੰਚ ਕੇ ਗੱਲਬਾਤ ਕੀਤੀ ਹੈ, ਉਹਨਾਂ ਨੇ ਵੀ ਤੁਹਾਡੇ ਨਾਲ ਸਹਿਮਤੀ ਜਤਾਤੀ ਹੈ, ਉਸ ਤੋਂ ਬਾਅਦ ਕੋਈ ਨਾ ਕੋਈ ਸਰਕਾਰਾਂ ਤੇ ਅਸਰ ਪਿਆ?
ਨਹੀਂ, ਦੇਖੋ, ਇਹ ਲੋਕਾਂ ਦੀ ਮੰਗ ਸੀ ਨਾ, ਪਰ SKM ਤਾਂ ਪਤਾ ਸੀ ਲੋਕ ਲੋਕਾਂ ਨੂੰ। ਹੁਣ ਸਾਰੇ ਪ੍ਰੋਗਰਾਮ ਜਦ ਅਸੀਂ SKM ਨੇ ਉਹਦੇ ਉਹਨਾਂ ਦੇ ਮੁਤਾਬਕ ਹੀ ਅਸੀਂ ਫੋਰਮਾਂ ਦੇ ਉਹਨਾਂ ਦੀ ਹਰ ਮਦਦ ਤੇ ਖੜੇ ਹੋਏ ਆ, ਤਾਂ ਇਹ ਲੋਕਾਂ ਨੂੰ ਇਹ ਯਕੀਨ ਹੋ ਗਿਆ ਇਸ ਗੱਲ ਦਾ ਕਿ SKM ਪਿੱਛੇ ਨਹੀਂ ਹਟੂਗਾ। ਜੇ ਕੋਈ ਵੀ ਉਹਨਾਂ ਦੇ ਵਧੀਕੀ ਹੁੰਦੀ ਹੈ, ਕੋਈ ਵੀ ਡਿਮਾਂਡ ਪੂਰੀ ਨਹੀਂ ਹੁੰਦੀ, ਤਾਂ SKM ਹਮੇਸ਼ਾ ਨਾਲ ਖੜਾ, ਕਿਉਂਕਿ ਇਹ ਏਕਤਾ ਦਾ ਹਾਮੀ ਹੈ। SKM ਬਹੁਤ ਵੱਡਾ ਇੱਕ ਸੰਸਥਾ ਹੈ, ਸਾਰੇ ਦੇਸ਼ ਦੀ ਸੰਸਥਾ ਹੈਗੀ ਹੈ। ਪਿੱਛੇ ਸਾਡੀ ਮੀਟਿੰਗ ਵੀ ਹੋਈ ਹੈ ਔਰ ਮੈਂ ਤੁਹਾਨੂੰ ਦੱਸ ਦਈਏ ਕਿ ਚੌਦਾਂ ਤਰੀਕ ਦੀ ਉਸ ਫੋਰਮਾਂ ਦੀ ਮੀਟਿੰਗ ਹੈ ਔਰ ਬਾਰਾਂ ਤਰੀਕ ਦੀ ਸਾਂਝੀ ਮੀਟਿੰਗ ਦੁਆਰਾ ਫਿਰ ਅਸੀਂ ਸੱਦਾ ਦਿੱਤਾ ਹੋਇਆ ਜੋ ਚੰਡੀਗੜ੍ਹ ਹੋ ਰਹੀ ਹੈ, ਸਾਰੇ ਭਾਰਤ ਦੀ, ਸਾਰੇ SKM ਦੀ ਫਿਰ ਇਕੱਠਾ ਕਰਨ ਦੀ ਉਸ ਮੀਟਿੰਗ ਤੋਂ ਪਹਿਲਾਂ ਵੀ ਸਾਡੀ ਕੋਸ਼ਿਸ਼ ਹੈ। ਸੋ ਸਰਕਾਰ ਦੀ ਸੋਚ ਆਪਦੀ ਹੈ, ਪਰ ਜੋ ਕਿਸਾਨ ਹੈ, ਮਜ਼ਦੂਰ ਹੈ, ਉਹ ਇਕੱਠਾ ਹੈ। ਸਰਕਾਰ ਲੱਖ ਕੋਸ਼ਿਸ਼ ਕਰ ਲੇ, ਇਕੱਠੇ ਹੋ ਕੇ ਅਸੀਂ ਜਿਹੜਾ ਸਰਕਾਰ ਦਾ ਗਲਾ ਘੁੱਟਾਂਗੇ, ਆਪਣੀਆਂ ਮੰਗਾਂ ਪੂਰੀਆਂ ਕਰਾਂਗੇ।
ਅੱਜ ਪੂਰੇ ਇਕੱਲੇ Punjab 'ਚ ਜਾਂ ਪੂਰੇ ਭਾਰਤ ਦੇ ਵਿੱਚ?
ਸਾਰੇ ਦੇਸ਼ ਦਾ ਪ੍ਰੋਗਰਾਮ ਹੈ, ਕਿਉਂਕਿ ਜਿਹੜਾ SKM ਦਾ ਪ੍ਰੋਗਰਾਮ ਸਾਂਝੇ ਤੌਰ ਤੇ ਜਿਹੜੀ ਵੱਡੀ ਮੀਟਿੰਗ ਸਾਡੀ Delhi ਹੋਈ ਸੀ ਚੌਵੀ ਪੱਚੀ ਤਰੀਕ ਦੀ, ਉਹਦੇ ਵਿੱਚ ਇਹ ਫੈਸਲਾ ਹੋਇਆ ਸੀ ਸਾਰੇ ਦੇਸ਼ ਦਾ ਪ੍ਰੋਗਰਾਮ ਜਿਹੜਾ ਹੈਗਾ ਅੱਜ ਦਾ Tractor March ਜਿਹੜਾ ਸਾਰੇ ਦੇਸ਼ ਦਾ ਹੋ ਰਿਹਾ।
ਅੱਜ ਦੇ Tractor March ਦਾ ਅਸਰ ਪਊ ਕਿਤੇ ਨਾ ਕਿਤੇ ਕੁਛ?
ਦੇਖੋ, ਇਹਦਾ ਤੁਸੀਂ ਪ੍ਰੈਸ ਵਾਲੇ ਜ਼ਿਆਦਾ ਦੱਸ ਸਕਦੇ ਹੋ, ਲੱਖਾਂ ਟਰੈਕਟਰ ਜਿਹੜਾ ਹੈਗਾ ਸੜਕਾਂ ਤੇ ਫਿਰਦਾ ਹੈਗਾ, ਲੱਖਾਂ ਟਰੈਕਟਰ ਸਾਰੇ ਦੇਸ਼ ਦੇ ਵਿੱਚ। ਅਸਰ ਤਾਂ ਪੈਣਾ ਨਾ, ਸਰਕਾਰ ਨੂੰ ਇਹ ਦੱਸਣਾ, ਅਸਰ ਤਾਂ ਇਹਨੂੰ ਮੋਗੇ ਪੈ ਗਿਆ ਸੀ ਜਦ ਅਸੀਂ ਲੱਖਾਂ ਟਰੈਕਟਰ ਉੱਥੇ ਮੋਗੇ ਇਕੱਠੇ ਹੋ ਗਏ ਸੀ, ਉਦੋਂ ਵੀ ਦੱਸਤਾ ਸੀ ਸਰਕਾਰ ਨੂੰ ਕਿ SKM ਕੋਈ ਚੀਜ਼ ਹੈਗੀ ਹੈ, ਔਰ ਅੱਜ ਵੀ ਦੱਸ ਦਿਆਂਗੇ ਕਿ ਉਹ ਸਾਰਾ ਜਿਹੜਾ ਸਾਡਾ ਇਕੱਠ ਹੈ ਉਹ ਇਕੱਠਾ ਹੈਗਾ ਔਰ ਅਸੀਂ ਕੁਝ ਵੀ ਕਰ ਸਕਦੇ ਹਾਂ।
ਤੁਹਾਡੀ ਸਹਿਮਤੀ ਦੇ ਨਾਲ, ਇਕੱਠ ਦੇ ਨਾਲ, ਏਕਤਾ ਦੇ ਨਾਲ ਹੋ ਸਕਦਾ, ਤੁਸੀਂ ਮੰਨ ਸਕਦੇ ਹੋ ਕੇਂਦਰ ਸਰਕਾਰ ਵੱਲੋਂ ਇੱਕ ਜਿਹੜੀ ਲੈਟਰ ਹੈ ਤੁਹਾਡੇ ਨਾਲ ਗੱਲਬਾਤ ਕਰਨ ਦੀ?
ਦੇਖੋ, ਕੁਝ ਵੀ ਦੇਖੋ, ਸਾਨੂੰ ਲੈਟਰ ਕੱਢਦੀ ਨਹੀਂ ਕੱਢਦੀ ਉਹ ਵੱਖਰੀ ਚੀਜ਼ ਹੈ, ਸਾਨੂੰ ਸਾਦੀ ਨਹੀਂ ਸਦੀ ਵੱਖਰੀ ਚੀਜ਼ ਹੈ। ਸਾਨੂੰ ਉਹਨਾਂ ਨਾਲ ਕੋਈ ਗਿਲਾ ਨਹੀਂ ਵੀ ਅਸੀਂ ਸਾਨੂੰ ਸੱਦੇ, ਅਸੀਂ ਕਹਿੰਦੇ ਸਾਡੀਆਂ ਡਿਮਾਂਡਾਂ ਪੂਰੀਆਂ ਹੋਣੀਆਂ ਚਾਹੀਦੀਆਂ, ਚਾਹੇ ਉਹਨਾਂ ਫੋਰਮਾਂ 'ਚ ਬਹਿ ਕੇ ਸਰਕਾਰ ਕਰਦੀ ਹੈ, ਚਾਹੇ SKM ਨੂੰ ਸਾਦੀ ਨਹੀਂ ਸਾਦੀ, ਸਾਡੀਆਂ ਮੰਗਾਂ ਡਿਮਾਂਡਾਂ, ਅਸੀਂ ਤਾਂ ਪਹਿਲਾਂ ਵੀ ਖੁਸ਼ ਹਾਂ।
ਪਰ ਤੁਹਾਡੇ ਇਕੱਠੇ ਹੋਣ ਨਾਲ ਤਾਂ Dallewal ਦੀ ਸਿਹਤ ਵੀ ਜਿਹੜੀ ਸਹੀ ਹੋਣੀ ਸਹੀ ਹੋਣੀ।
ਤਾਂ ਪ੍ਰਮਾਤਮਾ ਕੇ ਸਾਨੂੰ ਸਭ ਤੋਂ ਵੱਡੀ ਖੁਸ਼ੀ ਇਹ ਹੋਈ ਹੈ ਕਿ ਸਰਕਾਰ ਨੇ ਚਲੋ ਡੇਟ ਦੇ ਕੇ ਇਸ ਜਿਹੜਾ Dallewal ਸਾਹਿਬ ਨੂੰ ਟ੍ਰੀਟਮੈਂਟ ਮਿਲਣ ਲੱਗ ਪਿਆ, ਜੋ ਮੈਡੀਕਲ ਸਹਾਇਤਾ ਮਿਲਣ ਲੱਗ ਪਈ, ਉਹਨੇ ਸਿਹਤ 'ਚ ਸੁਧਾਰ ਹੋ ਰਿਹਾ, ਕਿਉਂਕਿ ਆਗੂ ਜਿਹੜਾ ਪੈਦਾ ਹੁੰਦਾ ਇੱਕ ਦਿਨ ਪੈਦਾ ਨਹੀਂ ਹੁੰਦਾ, ਉਹਨਾਂ ਦੇ ਦਹਾਕੇ ਲੱਗ ਜਾਂਦੇ ਆ। ਬਹੁਤ ਵੱਡਾ ਆਗੂ ਸਾਨੂੰ ਇਹ ਲੱਗ ਰਿਹਾ ਸੀ ਸਾਤੋਂ ਚੱਲ।
ਅਗਲਾ ਕੋਈ ਹੁਣ ਪਲਾਨ ਬਣਾਇਆ ਫਿਰ?
ਦੇਖੋ, ਬੈਠ ਕੇ ਮੀਟਿੰਗਾਂ ਨਾਲ ਪ੍ਰੋਗਰਾਮ ਬਣਦੇ ਰਹਿੰਦੇ ਨੇ। ਇਹ ਜਿਹੜਾ ਮੀਟਿੰਗਾਂ ਹੁੰਦੀਆਂ SKM ਦੀਆਂ, ਇਕੱਲੇ ਦੀ ਗੱਲ ਨਹੀਂ ਹੁੰਦੀ, ਸਾਰਾ SKM ਜਾਂ ਫੋਰਮਾਂ ਸਾਡੇ ਨਾਲ ਕਿਰਪਾ ਕਰੇ ਮਹਾਰਾਜ, ਇਕੱਠੇ ਬੈਠ ਕੇ ਅਸੀਂ ਵੱਡੇ ਪਲਾਨ ਬਣਾਈਏ।
ਬਿਲਕੁਲ, ਸੁਣਿਆ ਤੁਸੀਂ ਤਾਂ ਹੋਰ ਵੀ ਇੱਧਰ ਆਗੂ ਸਾਡੇ ਨਾਲ ਮੌਜੂਦ ਨੇ ਸਰਜੀਤ ਹਰਗੀਵਾਲਾ, ਤਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਕਿੰਨੇ ਕੋ ਟਰੈਕਟਰ ਅੱਜ ਪੂਰੇ ਫਰੀਦਕੋਟ ਦੀ ਗੱਲ ਕਰੀਏ ਤਾਂ?
ਸਾਡੇ ਇਕੱਲੇ ਫਰੀਦਕੋਟ ਦੇ ਵਿੱਚ ਚਾਰ ਚਾਰ ਤੋਂ ਪੰਜ ਸੌ ਟਰੈਕਟਰ ਹੈਗਾ, ਸਾਢੇ ਚਾਰ ਤੋਂ ਲੈ ਕੇ ਪੰਜ ਸੌ ਤੱਕ ਤਾਂ ਪੱਕਾ ਸਾਡਾ ਟਰੈਕਟਰ ਹੈਗਾ ਹੈਗਾ। ਸਾਨੂੰ ਬਹੁਤ ਖੁਸ਼ੀ ਹੈ, ਜਿਵੇਂ ਅਸੀਂ ਸੁਨੇਹਾ ਦਿੱਤਾ ਜੀ ਟਰੈਕਟਰ ਦਾ, ਜਿੰਨੇ ਅਸੀਂ ਤੱਕੇ ਸੀ ਉਦੋਂ ਵੱਧ ਟਰੈਕਟਰ ਆਏ ਆ। ਲੋਕਾਂ ਦੇ ਵਿੱਚ ਉਤਸ਼ਾਹ ਬਹੁਤ ਜ਼ਿਆਦਾ ਹੈ। ਹਰੇਕ ਜਿਹੜਾ ਕਿਸਾਨ ਆ ਜਾਂ ਮਜ਼ਦੂਰ ਹੈ, ਇਹ ਚਾਹੁੰਦੇ ਆ ਵੀ ਸਾਡਾ ਜਿਹੜਾ ਰੋਟੀ ਰੋਜੀ ਦਾ ਜਿਹੜਾ ਸੈਂਟਰ ਗਵਰਨਮੈਂਟ ਹੈ ਉਹ ਸਾਡੀ ਨੂੰ ਖੋਹ ਰਹੀ ਹੈ, ਤੇ ਪਰ ਲੋਕ ਆ ਜਿਹੜੇ ਇਕੱਠੇ ਹੋ ਰਹੇ ਆ, ਸਾਨੂੰ ਬਹੁਤ ਖੁਸ਼ੀ ਆ। ਬਹੁਤ ਜ਼ਿਆਦਾ ਇਕੱਠ ਹੋਇਆ, ਬਹੁਤ ਜ਼ਿਆਦਾ ਟਰੈਕਟਰ ਹੋਇਆ ਇਕੱਠੇ, ਬਹੁਤ ਖੁਸ਼ੀ ਆ ਸਾਨੂੰ।
ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆਂ, ਤਾਂ ਦੇਖ ਸਕਦੇ ਹੋ ਤੁਸੀਂ ਅੱਜ ਫਰੀਦਕੋਟ ਦੇ ਵਿੱਚ ਜੋ Tractor March ਕਿਸਾਨਾਂ ਵੱਲੋਂ ਕੱਢਿਆ ਜਾ ਰਿਹਾ ਹੈ, ਸੜਕਾਂ ਤੇ ਟਰੈਕਟਰ ਉਤਰੇ ਨੇ ਵੱਡੀ ਗਿਣਤੀ ਦੇ ਵਿੱਚ। ਤਾਂ ਅੱਜ ਕਿਤੇ ਨਾ ਕਿਤੇ ਜਿਹੜਾ ਸਰਕਾਰਾਂ ਤੇ ਜਿਹੜਾ ਇਹਨਾਂ ਦਾ ਅਸਰ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਜੋ ਸਰਕਾਰਾਂ ਜਿਹੜਾ ਇਹਨਾਂ ਦੀ ਡਿਮਾਂਡਸ ਹੈ, ਜੋ ਇਹਨਾਂ ਦੀਆਂ ਮੰਗਾਂ ਹੈ, ਉਹਨਾਂ ਦੀ ਪੂਰਤੀ ਕਰ ਸਕੇ, ਉਸ ਨੂੰ ਲੈ ਕੇ ਜਿਹੜਾ ਇਹ Tractor March ਹੈ ਜਿਹੜਾ ਕੱਢਿਆ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਫਰੀਦਕੋਟ ਦੀਆਂ। ਫਰੀਦਕੋਟ ਦੇ ਵਿੱਚ ਅੱਜ ਜਿਹੜਾ SKM ਰਾਜਨੀਤਿਕ ਤੇ SKM ਗੈਰ ਰਾਜਨੀਤਿਕ ਦੋਨਾਂ ਧਿਰਾਂ ਵੱਲੋਂ ਹੀ ਜਿਹੜਾ ਅੱਜ Tractor March ਇੱਥੇ ਕੱਢਿਆ ਜਾ ਰਿਹਾ। ਜਿਵੇਂ ਹੁਣ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਕੀਤੀ ਹੈ ਕਿ ਜਿਵੇਂ ਹੁਣ ਉਹਨਾਂ ਦੇ ਇੱਕ ਹਿਸਾਬ ਨਾਲ ਕਹਿ ਸਕਦੇ ਹਾਂ, ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਸਾਡੀ ਏਕਤਾ ਬਰਕਰਾਰ ਸੀਗੀ, ਪਰ ਕਿਤੇ ਨਾ ਕਿਤੇ ਸਵਾਲ ਖੜੇ ਹੋ ਰਹੇ ਸੀਗੇ ਕਿਸਾਨਾਂ ਦੇ ਵਿੱਚ ਏਕਤਾ ਹੈ ਨਹੀਂਗੀ, ਕਿਉਂਕਿ SKM ਗੈਰ ਰਾਜਨੀਤਿਕ ਆ ਜਿਹੜਾ ਉਹ ਲਗਾਤਾਰ ਦੋ ਬਾਰਡਰਾਂ ਤੇ ਦੋ ਫੋਰਮਾਂ ਜਿਹੜੀਆਂ ਉਹਨਾਂ ਦੀਆਂ ਬੈਠੀਆਂ ਨੇ। ਤਾਂ SKM ਹੁਣ ਜਿਹੜਾ ਉਹਨਾਂ ਦੇ ਨਾਲ ਜਿਹੜੀ ਸਹਿਮਤੀ ਜ਼ਰੂਰ ਉਹਨਾਂ ਵੱਲੋਂ ਜਤਾਈ ਗਈ ਹੈ। ਤਾਂ ਕਿਤੇ ਨਾ ਕਿਤੇ ਹੁਣ ਸਰਕਾਰਾਂ ਤੇ ਵੀ ਲੱਗਦਾ ਹੈ ਕਿਤੇ ਨਾ ਕਿਤੇ ਅਸਰ ਪੈਂਦਾ ਦਿਖਾਈ ਦੇ ਰਿਹਾ, ਕਿਉਂਕਿ ਹੁਣ ਜਿਹੜੀ ਮੀਟਿੰਗ ਹੈ ਇਹਨਾਂ ਦੀ ਉਸ ਨੂੰ ਲੈ ਕੇ ਵੀ ਜਿਹੜੀ ਇੱਕ ਲੈਟਰ ਆਇਆ ਹੈ, ਉਸ ਤੋਂ ਬਾਅਦ Dallewal ਨੇ ਜਿਹੜੀ ਆਪਦੀ ਇੱਕ ਹਿਸਾਬ ਨਾਲ ਆਪਾਂ ਕਹਿ ਸਕਦੇ ਹਾਂ ਮੈਡੀਸਨ ਲੈਣੀ ਸ਼ੁਰੂ ਕਰ ਦਿੱਤੀ ਹੈ। ਉਹਨਾਂ ਦੀ ਸਿਹਤ ਵੀ ਕਿਤੇ ਨਾ ਕਿਤੇ ਠੀਕ ਹੋਣੀ ਸ਼ੁਰੂ ਹੋ ਗਈ ਹੈ, ਕਿਉਂਕਿ ਦੋ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ ਉਹਨਾਂ ਨੂੰ ਮਰਨ ਵਾਸਤੇ ਬੈਠਿਆਂ ਨੂੰ। ਤਾਂ ਅੱਜ ਦਾ ਜਿਹੜਾ Tractor March ਹੈ ਇਹ ਕਿਸਾਨਾਂ ਵੱਲੋਂ ਕੱਢਿਆ ਜਾ ਰਿਹਾ ਹੈ ਪੂਰੇ Punjab ਦੇ ਵਿੱਚ। ਤਾਂ ਇਸ Tractor March ਦਾ ਕੀ ਅਸਰ ਜਿਹੜਾ ਪਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਤੇ, ਇਹ ਦੇਖਣਾ ਹੋਵੇਗਾ, ਜਾਂ ਇਹਨਾਂ ਨੂੰ ਕਿਸਾਨਾਂ ਨੂੰ ਫਿਰ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨਾ ਕੋਈ ਹੋਰ ਜਿਹੜੇ ਫੈਸਲੇ ਲੈਣੇ ਪੈਣਗੇ। ਇਹ ਸੰਘਰਸ਼ ਹੈ ਲਗਾਤਾਰ ਇਹਨਾਂ ਨੂੰ ਜਾਰੀ ਰੱਖਣਾ ਪਵੇਗਾ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।